ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਕਿਤੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਤੁਹਾਡੀ ਵੋਟ ਕੱਟੀ ਗਈ ਹੋਵੇ ਜਾਂ ਫਿਰ ਤੁਹਾਡੀ ਵੋਟ ਨਾਲ ਕੋਈ ਛੇੜਛਾੜ ਹੋ ਗਈ ਹੋਵੇ? ਸਾਡਾ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਅਤੇ ਇਸ ਵਕਤ ਲੋਕ ਸਭਾ ਦੀ ਚੋਣਾਂ ਚੱਲ ਰਹੀਆਂ ਅਤੇ ਵੋਟਾਂ ਵੱਖ-ਵੱਖ ਪੜਾਵਾਂ ਦੇ ਤਹਿਤ ਪੈ ਰਹੀਆਂ ਨੇ। ਕਿਤੇ ਇਹ ਨਾ ਹੋਵੇ ਤੁਸੀਂ ਵੋਟ ਪਾਉਣ ਜਾਓ ਤੇ ਤੁਹਾਨੂੰ ਉੱਥੇ ਜਾ ਕੇ ਮੌਕੇ ਦੇ ਉੱਪਰ ਪਤਾ ਲੱਗੇ ਕਿ ਤੁਹਾਡੀ ਤਾਂ ਵੋਟ ਹੀ ਹੈ ਨਹੀਂ, ਇਸ ਵਾਰੀ ਵੋਟ ਕੱਟੀ ਗਈ ਹੈ। ਸੋ ਹੁਣ ਤੁਸੀਂ ਆਪਣੀ ਵੋਟ ਦੇ ਬਾਰੇ ਆਪਣੇ ਘਰੇ ਬੈਠੇ ਮਿੰਟਾਂ ਸਕਿੰਟਾਂ ਦੇ ਵਿੱਚ ਪਤਾ ਲਗਾ ਸਕਦੇ ਹੋ ਕਿ ਕੀ ਤੁਹਾਡੀ ਵੋਟ ਬਰਕਰਾਰ ਹੈ, ਤੁਹਾਡਾ ਪੋਲਿੰਗ ਸਟੇਸ਼ਨ ਉਹੀ ਹੈ, ਤੁਹਾਡੀ ਵੋਟ ਦੇ ਨਾਲ ਕੋਈ ਛੇੜਛਾੜ ਤਾਂ ਨਹੀਂ ਹੋਈ, ਕਿਤੇ ਤੁਹਾਡੀ ਵੋਟ ਕੱਟੀ ਤਾਂ ਨਹੀਂ ਗਈ। ਤਾਂ ਹੁਣ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹੀ ਤਰੀਕਾ ਦੱਸਾਂਗਾ ਕਿ ਕਿਵੇਂ ਤੁਸੀਂ ਮਿੰਟਾਂ ਦੇ ਵਿੱਚ ਇਹ ਸਾਰਾ ਕੁਝ ਪਤਾ ਲਗਾ ਸਕਦੇ ਹੋ। ਸੋ ਦੋਸਤੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਦੋਸਤੋ, election commission of India ਦੇ ਵੱਲੋਂ ਇੱਕ ਵੋਟਰ ਹੈਲਪਲਾਈਨ ਬਣਾਈ ਹੋਈ ਹੈ। ਇਸ ਵੋਟਰ ਹੈਲਪਲਾਈਨ ਦੇ ਵਿੱਚ ਜਾ ਕੇ ਤੁਸੀਂ ਆਪਣੇ ਮੋਬਾਈਲ ਦੇ ਮਾਧਿਅਮ ਦੇ ਨਾਲ ਤੁਸੀਂ 1 ਮਿੰਟ ਵਿੱਚ ਪਤਾ ਲਗਾ ਸਕਦੇ ਹੋ। ਸੋ ਤੁਹਾਨੂੰ ਕਰਨਾ ਕੀ ਪਵੇਗਾ, ਹੁਣ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਸਾਰਾ ਦੱਸਦਾ ਹਾਂ। ਸੋ ਦੋਸਤੋ, ਵੋਟਰ ਸੂਚੀ ਦੇ ਵਿੱਚ ਆਪਣਾ ਨਾਮ ਦੇਖਣ ਦੇ ਲਈ ਕੀ ਕਰਨਾ ਪਵੇਗਾ? ਅਸੀਂ ਆਪਣਾ ਨਾਮ ਦੇਖਾਂਗੇ ਕਿ ਵੋਟਰ ਸੂਚੀ ਦੇ ਵਿੱਚ ਸਾਡਾ ਨਾਮ ਹੈ ਜਾਂ ਨਹੀਂ ਹੈ, ਕਿਤੇ ਸਾਡਾ ਨਾਮ ਇਸ ਵਾਰੀ ਮਿਸ ਤਾਂ ਨਹੀਂ ਹੋ ਗਿਆ ਜਾਂ ਸਾਡੀ ਵੋਟ ਕਿਤੇ ਇੱਧਰ ਉੱਧਰ ਤਾਂ ਨਹੀਂ ਹੋ ਚੁੱਕੀ ਹੈਗੀ। ਤਾਂ ਫਿਰ ਇਸ ਦੇ ਲਈ ਸਾਨੂੰ ਵੋਟਰ ਹੈਲਪਲਾਈਨ ਹੈਗੀ ਜੋ election commission of India the voter helpline application ਦੇ ਉੱਪਰ ਆਪਾਂ ਚਲੇ ਜਾਵਾਂਗੇ। ਐਪਲੀਕੇਸ਼ਨ ਦੇ ਉੱਪਰ ਜਾ ਕੇ ਸਭ ਤੋਂ ਉੱਪਰ ਆਪਾਂ ਦੇਖਾਂਗੇ ਕਿ "Search your name in electoral roll", ਵੋਟਰ ਸੂਚੀ ਦੇ ਵਿੱਚ ਆਪਣੇ ਨਾਮ ਨੂੰ ਸਰਚ ਕਰੋ। ਇਹ ਇੱਕ ਸਭ ਤੋਂ ਉੱਪਰ ਆਪਸ਼ਨ ਬਣੀ ਹੋਈ। ਤਾਂ ਇਸ ਆਪਸ਼ਨ ਨੂੰ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਇਸ ਤੋਂ ਬਾਅਦ ਇਸ ਦੇ ਵਿੱਚ ਕਈ ਆਪਸ਼ਨਾਂ ਦਿਖਦੀਆਂ ਨੇ ਕਿ ਸਰਚ ਬਾਏ ਮੋਬਾਈਲ, ਤੁਸੀਂ ਮੋਬਾਈਲ ਨਾਲ ਸਰਚ ਕਰ ਸਕਦੇ ਹੋ। ਸਰਚ ਬਾਏ ਬਾਰ QR code, ਤੁਸੀਂ ਬਾਰ QR code ਨਾਲ ਸਰਚ ਕਰ ਸਕਦੇ ਹੋ। ਸਰਚ ਬਾਏ ਡਿਟੇਲ, ਤੁਹਾਨੂੰ ਪੂਰੀ ਡਿਟੇਲ ਭਰਨੀ ਪਵੇਗੀ, ਫਿਰ ਤੁਹਾਨੂੰ ਪਤਾ ਲੱਗੇਗਾ। ਇੱਕ ਸਭ ਤੋਂ ਸੌਖੀ ਆਪਸ਼ਨ ਹੈਗੀ ਚੌਥੀ ਆਪਸ਼ਨ, ਉਹ ਆਪਸ਼ਨ ਹੈਗੀ ਈਪਿਕ ਨੰਬਰ। ਇਹ ਤੁਹਾਡਾ ਵੋਟ ਦਾ ਨੰਬਰ ਹੁੰਦਾ ਹੈ, ਜਿਹੜਾ ਤੁਹਾਡਾ ਵੋਟ ਕਾਰਡ ਹੈਗਾ ਉਸ ਦੇ ਉੱਪਰ ਇਹ ਨੰਬਰ ਛਪਿਆ ਹੁੰਦਾ ਹੈਗਾ। ਤਾਂ ਇਸ ਦੇ ਨਾਲ ਸਭ ਤੋਂ ਸੌਖਾ ਤਰੀਕਾ ਹੁੰਦਾ ਹੈ ਸਰਚ ਕਰਨ ਦਾ। ਤਾਂ ਫਿਰ ਆਪਾਂ ਹੁਣ ਈਪਿਕ ਨੰਬਰ ਦੇ ਉੱਪਰ ਜਦੋਂ ਕਲਿੱਕ ਕਰਦੇ ਹਾਂ ਤਾਂ ਉਸ ਤੋਂ ਬਾਅਦ "ਐਂਟਰ ਯੋਰ ਈਪਿਕ ਨੰਬਰ" ਆ ਜਾਂਦਾ ਹੈਗਾ। ਹੁਣ ਆਪਾਂ ਇੱਥੇ ਆਪਣੇ ਵੋਟ ਦਾ ਜੋ ਕਾਰਡ ਹੈਗਾ ਤੁਹਾਡੇ ਦਾ, ਉਸ ਦੇ ਉੱਪਰ ਇੱਕ ਨੰਬਰ ਲਿਖਿਆ ਹੁੰਦਾ ਹੈਗਾ, ਉਸ ਨੂੰ ਆਪਾਂ ਐਂਟਰ ਕਰ ਲੈਣਾ ਹੈਗਾ। ਜਦੋਂ ਆਪਾਂ ਆਪਣੇ ਵੋਟ ਨੰਬਰ ਇਸ ਦੇ ਵਿੱਚ ਭਰ ਕੇ ਉਸ ਤੋਂ ਬਾਅਦ ਆਪਾਂ ਸਰਚ ਕਰਨੀ ਹੈਗੀ। ਸਰਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਵਿੰਡੋ ਆ ਜਾਵੇਗੀ, ਜਿਸ ਦੇ ਉੱਪਰ ਤੁਹਾਡਾ ਸਭ ਤੋਂ ਉੱਪਰ ਈਪਿਕ ਨੰਬਰ ਲਿਖਿਆ ਹੋਵੇਗਾ, ਵੋਟ ਦਾ ਨੰਬਰ। ਉਸ ਤੋਂ ਬਾਅਦ ਤੁਹਾਡੀ ਪੂਰੀ ਡਿਟੇਲ ਲਿਖੀ ਹੋਈ ਹੈ, ਨਾਮ ਲਿਖਿਆ ਹੋਇਆ, ਏਜ ਲਿਖੀ ਹੋਈ ਹੈ, ਤੁਹਾਡੇ ਫਾਦਰ ਨੇਮ, ਤੁਹਾਡੀ ਅਸੈਂਬਲੀ ਕੌਂਸਟੀਚੁਐਂਸੀ, ਤੁਹਾਡੀ ਪਾਰਲੀਮੈਂਟਰੀ ਕੌਂਸਟੀਚੁਐਂਸੀ ਅਤੇ ਨੀਚੇ ਲਿਖਿਆ ਹੋਇਆ ਹੈ ਕਿ ਤੁਹਾਡਾ ਵੋਟ ਪਵੇਗਾ ਕਿੱਥੇ, ਪੋਲਿੰਗ ਸਟੇਸ਼ਨ ਦਾ ਜ਼ਿਕਰ ਵੀ ਕੀਤਾ ਹੋਇਆ ਹੈ। ਸੋ ਤੁਸੀਂ ਕਿਉਂਕਿ ਪਹਿਲਾਂ ਹੀ ਵੋਟ ਪਾਈ ਹੋਵੇਗੀ ਤਾਂ ਤੁਹਾਨੂੰ ਪਤਾ ਕਿ ਮੇਰਾ ਪੋਲਿੰਗ ਸਟੇਸ਼ਨ ਉਹ ਹੈਗਾ, ਤਾਂ ਫਿਰ ਹੁਣ ਵੀ ਉਹ ਬਰਕਰਾਰ ਹੈਗਾ ਮੇਰਾ ਪੋਲਿੰਗ ਸਟੇਸ਼ਨ ਅਤੇ ਮੇਰਾ ਸੀਰੀਅਲ ਨੰਬਰ ਕਿੰਨਾ ਹੈਗਾ, ਮੇਰਾ ਪਾਰਟ ਨੰਬਰ ਕਿੰਨਾ ਹੈਗਾ, ਤਾਂ ਸਾਰੀ ਡਿਟੇਲ ਇਸ ਦੇ ਵਿੱਚ ਆ ਜਾਂਦੀ ਹੈ। ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਆਪਣੀ ਵੋਟ ਸੂਚੀ ਵਿੱਚ, ਵੋਟਰ ਸੂਚੀ ਵਿੱਚ ਆਪਣਾ ਨਾਮ ਦੇਖ ਸਕਦੇ ਹੋ ਅਤੇ ਇਹ ਵੋਟਰ ਹੈਲਪਲਾਈਨ ਹੈਗੀ ਹੈ, ਇਹ ਬਣਾਈ ਹੋਈ ਹੈਗੀ election commission of India the voter helpline the app ਦੇ ਉੱਪਰ ਜਾ ਕੇ ਤੁਸੀਂ ਆਪਣੇ ਵੋਟ ਦੇ ਬਾਰੇ ਪੂਰੀ ਤਰ੍ਹਾਂ ਦੇ ਨਾਲ ਜੋ ਜਾਣਕਾਰੀ ਹੈਗੀ ਉਸ ਨੂੰ ਲੈ ਸਕਦੇ ਹੋ।
ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਜੇਕਰ ਤੁਸੀਂ ਪਹਿਲੀ ਵਾਰ ਸਾਡਾ ਚੈਨਲ ਦੇਖ ਰਹੇ ਹੋ ਤਾਂ Bai G Punjabi ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਸੋ ਤੁਹਾਡੇ ਇਲਾਕੇ ਦੇ ਵਿੱਚ ਜਿਸ ਦਿਨ ਵੀ VOTING ਹੋਣ ਜਾ ਰਹੀ ਹੈ, ਆਪਣੀ ਵੋਟ ਹੱਕ ਦਾ ਇਸਤੇਮਾਲ ਜ਼ਰੂਰ ਕਰੋ, ਆਪਣਾ ਪਸੰਦੀਦਾ ਉਮੀਦਵਾਰ ਜ਼ਰੂਰ ਚੁਣੋ। ਲਗਾਤਾਰ Bai G Punjabi ਨੂੰ ਦੇਖਦੇ ਰਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।